ਸਕਦਾ, ਇੱਦਾਂ ਧਿਆਨ ਲੱਗਦਾ, ਇੱਦਾਂ ਉਹਨੂੰ ਸਿਮਰ ਸਕਦੇ ਹਾਂ, ਇੱਦਾਂ ਯਾਦ ਕਰ ਸਕਦੇ ਹਾਂ। ਮਹਾਰਾਜ ਤੁਸੀਂ ਦੱਸੋ। ਤੇ ਬੜੀ ਪਿਆਰੀ ਬਾਤ ਹੈ ਵੀ ਭਗਤ ਤਰਲੋਚਨ ਜੀ ਮਨ ਵਿੱਚ ਚਾਅ ਪੈਦਾ ਹੋਇਆ ਵੀ ਭਗਤੀ ਕਰਨੀ ਹੈ। ਇਸ ਕਰਕੇ ਕਿਸੇ ਨੇ ਆਖਿਆ ਜੀ ਭਗਤ ਨਾਮਦੇਵ ਜੀ ਬੜੇ ਪੁੱਜੇ ਹੋਏ ਆ, ਉਹਨਾਂ ਕੋਲ ਚਲੇ ਜਾਓ, ਕਿਉਂਕਿ ਜਿਹੜਾ ਸਾਧੂ ਹੈ, ਜਿਹੜਾ ਭਗਤ ਹੈ, ਉਹਨੇ ਜੁਗਤੀ ਦੱਸਣੀ ਆ ਵੀ ਕਿਵੇਂ ਬੰਦਗੀ ਕਰਨੀ, ਕਿਵੇਂ ਭਗਤੀ ਕਰਨੀ ਆ। ਤੇ ਜੇ ਤੁਸਾਂ ਭਗਤੀ ਦੀ ਬੰਦਗੀ ਦੀ ਜੁਗਤ ਸਿੱਖਣੀ ਆ ਤੇ ਭਗਤ ਨਾਮਦੇਵ ਕੋਲ ਚਲੇ ਜਾਓ। ਹੁਣ ਚਲੇ ਗਏ, ਭਗਤ ਨਾਮਦੇਵ ਜੀ ਦੇ ਕੋਲ ਗਏ, ਜਾ ਕੇ ਵੇਖਦੇ ਰਹੇ। ਦਿਨ ਜਿਹੜਾ ਸੀ ਉਹ ਬਤੀਤ ਹੋ ਗਿਆ, ਰਾਤ ਸ਼ੁਰੂ ਹੋ ਗਈ। ਤੇ ਭਗਤ ਨਾਮਦੇਵ ਜੀ ਨੇ ਪੁੱਛਿਆ ਵੀ ਭਾਈ ਤੁਸੀਂ ਸਵੇਰ ਦੇ ਬੈਠੇ ਹੋ, ਵੀ ਦੱਸੋ। ਉਹਨਾਂ ਨੇ ਆਪਣਾ ਆਉਣ ਦਾ ਮਕਸਦ ਦੱਸਿਆ ਵੀ ਮੈਂ ਤੇ ਭਗਤੀ ਕਰਨ ਵਾਸਤੇ ਆਇਆ ਤੇ ਮੈਨੂੰ ਕਿਸੇ ਭੇਜਿਆ ਵੀ ਭਗਤ ਨਾਮਦੇਵ ਕੋਲ ਚਲੇ ਜਾਓ, ਪਰ ਤੁਹਾਡਾ ਤੇ ਕੰਮਕਾਰ ਹੀ ਨਹੀਂ ਮੁੱਕਦਾ ਤੇ ਭਗਤੀ ਤੁਸੀਂ ਕਿਹੜੇ ਵੇਲੇ ਕਰਨੀ ਹੈ। ਮੈਂ ਤਾਂ ਸੋਚਿਆ ਸੀ ਵੀ ਕੋਈ ਵਕਤ ਤੁਸੀਂ ਨਿਯਤ ਕੀਤਾ ਹੋਏਗਾ, ਜਿਸ ਸਮੇਂ ਤੁਸੀਂ ਬਹਿ ਕੇ ਉਹਨੂੰ ਅਰਾਧਦੇ ਹੋਵੋਗੇ, ਚੇਤੇ ਕਰਦੇ ਹੋਵੋਗੇ, ਤੇ ਮੈਂ ਤੁਹਾਡੇ ਕੋਲੋਂ ਉਹ ਗੁਰ ਸਿੱਖਾਂਗਾ, ਪਰ ਤੁਸੀਂ ਤੇ ਸਾਰਾ ਦਿਨ ਹੀ ਇੱਦਾਂ ਕੱਢ ਦਿੱਤਾ। ਉਹਨਾਂ ਨੇ ਆਖਿਆ ਵੀ ਅਸਲ ਵਿੱਚ ਤੇ ਭਗਤੀ ਇੱਦਾਂ ਹੀ ਹੁੰਦੀ ਹੈ। ਉਹ ਕਹਿੰਦੇ ਜੀ ਇੱਦਾਂ ਕਿਵੇਂ ਹੁੰਦੀ ਹੈ? ਮੈਂ ਤੇ ਜਾਣਿਆ ਵੀ ਆਪਣਾ ਘਰ ਛੱਡਣਾ ਪੈਂਦਾ, ਦੂਰ ਦੁਰਾਡੇ ਜਾ ਕੇ ਇਕੱਲੇ ਰਹਿਣਾ ਪੈਂਦਾ, ਜਿੱਥੇ ਕੋਈ ਪਰੇਸ਼ਾਨ ਨਾ ਕਰੇ, ਨਾ ਕੋਈ ਸੰਸਾਰੀ ਸੰਬੰਧ ਤੇ ਨਾ ਕੋਈ ਦੁਨਿਆਵੀ ਝਮੇਲਾ, ਜਿੱਥੇ ਕੋਈ ਤੰਗ ਪਰੇਸ਼ਾਨ ਨਾ ਕਰੇ, ਉਹ ਇਕਾਂਤ ਹੋਵੇ, ਉੱਥੇ ਮਨ ਟਿਕਦਾ। ਹੁਣ ਬਾਣੀ ਵਿੱਚ ਬਚਨ ਹੈ, ਉਹਨਾਂ ਆਖਿਆ ਨਾਮਾ ਕਹੇ ਤਿਲੋਚਣਾ ਮੁਖ ਤੇ ਰਾਮ ਸੰਭਾਲ। ਜੇ ਤਾਂ ਇਸ ਰੱਬ ਨੂੰ ਮਿਲਣਾ, ਇਸ ਮਾਲਕ ਦੀ ਭਗਤੀ ਕਰਨੀ ਆ, ਜੇ ਤਾਂ ਚਾਹੁੰਦਾ ਵੀ ਇਹਦੇ ਨਾਲ ਸਾਂਝ ਬਣੇ, ਫਿਰ ਆਖਿਆ ਵੀ ਆਪਣੀ ਰਸਨਾ ਨਾਲ ਉਹਨੂੰ ਸਿਮਰਦਾ ਰਹੇ, ਉਹਦੀ ਸੰਭਾਲ ਕਰ।
ਹਾਥ ਪਾਂਵ ਕਰ ਕਾਮ ਸਭ, ਆਖਿਆ ਹੱਥ ਪੈਰ ਇਹ ਕੰਮ ਕਰਨ ਵਾਸਤੇ ਮਾਲਕ ਨੇ ਦਿੱਤੇ ਆ, ਮਿਹਨਤ ਮੁਸ਼ੱਕਤ ਤੇ ਉਦਮ ਕਰਨ ਵਾਸਤੇ ਦਿੱਤੇ ਆ। ਇਹਨਾਂ ਦੇ ਨਾਲ ਕਰਮ ਕਾਂਡ ਤੇ ਭਰਮ ਪਖੰਡ ਵਿੱਚ ਨਹੀਂ ਪੈਣਾ। ਉਹ ਕਰਮ ਨਹੀਂ ਕਰਨੇ ਜਿਹੜੇ ਉਸ ਪਿਆਰੇ ਦੀ ਯਾਦ ਤੋਂ ਉਲਟ ਆ। ਆਖਿਆ ਤੇ ਮਿਹਨਤ ਮੁਸ਼ੱਕਤ ਵਾਸਤੇ ਮਾਲਕ ਨੇ ਦਿੱਤੇ ਆ। ਹਾਥ ਪਾਂਵ ਕਰ ਕਾਮ ਸਭ, ਫਿਰ ਭਗਤੀ ਕਿਵੇਂ ਹੋਏਗੀ? ਚੀਤ ਨਿਰੰਜਣ ਨਾਲ, ਚਿੱਤ ਜਿਹੜਾ ਉਹ ਨਿਰੰਜਨ ਨਾਲ ਜੁੜ ਜਾਏ, ਨਿਰੰਕਾਰ ਨਾਲ ਜੁੜ ਜਾਏ। ਤਨ ਕਰਕੇ ਜੁੜ ਗਏ ਆ, ਮਨ ਕਰਕੇ ਜੁੜ ਜਾਈਏ। ਚਿੱਤ ਜਿਹੜਾ ਉਹ ਸਾਹਿਬ ਨਾਲ, ਪਿਆਰੇ ਨਾਲ ਮਹਾਰਾਜ ਕਹਿੰਦੇ ਲੱਗ ਜਾਏ। ਗੁਰੂ ਅਰਜਨ ਸਾਹਿਬ ਕਹਿੰਦੇ ਕਵਣ ਜੋਗ, ਕਿਹੜਾ ਜੋਗ ਕਰੀਏ, ਕੌਣ ਗਿਆਨ ਧਿਆਨ, ਕਿਹੜਾ ਗਿਆਨ ਕਮਾਈਏ, ਕਿਹੜੇ ਧਿਆਨ ਵਿੱਚ ਹੋਈਏ, ਕਵਣ ਬਿਧ ਉਸਤਤ ਕਰੀਏ, ਮਹਾਰਾਜ ਤੇਰੀ ਉਸਤਤ ਕਿਵੇਂ ਕਰੀਏ। ਫਿਰ ਅੱਗੇ ਆਪ ਹੀ ਬਖਸ਼ਿਸ਼ ਕੀਤੀ, ਸਿੱਧ ਸਾਧਕ ਤੇਤੀਸ ਕੋਰ, ਕਹਿੰਦੇ ਵੀ ਵੱਡੇ ਵੱਡੇ ਸਿੱਧ ਹੋਏ, ਸਾਧਕ ਹੋਏ ਤੇ ਤੇਤੀ ਸੌ ਕਰੋੜ, ਕਿਉਂਕਿ ਆਮ ਇਹ ਜ਼ਿਕਰ ਸੀ ਵੀ ਇੰਨੇ ਦੇਵਤੀ ਦੇਵੀ ਦੇਵਤੇ ਹੋਏ ਆ। ਸਿੱਧ ਸਾਧਕ ਤੇਤੀਸ ਕੋਰ, ਤੇਰ ਤਿਲ ਜਿੰਨੀ ਵੀ, ਰਤਾ ਜਿੰਨੀ ਵੀ, ਕੀਮ ਨਾ ਭਰੀਐ, ਮਹਾਰਾਜ ਰਤਾ ਜਿੰਨੀ ਕੀਮਤ ਨਹੀਂ ਪਈ। ਇੱਥੇ ਤਾਂ ਬੜੇ ਬੜੇ ਦਾਅਵੇ ਕਰਨ ਵਾਲੇ, ਕਹਿਣ ਵਾਲੇ ਵੀ ਅਸੀਂ ਚੇਤੇ ਕਰਦੇ ਹਾਂ, ਸਿਮਰਦੇ ਹਾਂ, ਇੱਕ ਤਿਲ ਜਿੰਨੀ ਕੀਮਤ ਨਹੀਂ ਪਈ। ਬ੍ਰਹਮਾਦਿਕ ਸਨਕਾਦ ਸ਼ੇਖ ਗੁਣ ਅੰਤ ਨਾ ਪਾਏ। ਹੁਣ ਹਜ਼ੂਰ ਕਹਿੰਦੇ ਬ੍ਰਹਮ ਆਦਿਕ, ਬ੍ਰਹਮਾ ਵਰਗੇ, ਫਿਰ ਸਨਕਾਦ ਬ੍ਰਹਮਾ ਦੇ ਗਾਂ ਪੁੱਤਰ ਦੇਵੀ ਦੇਵਤੇ ਸ਼ੇਖ, ਇਹਨਾਂ ਨੇ ਤੇਰੇ ਗੁਣਾਂ ਦਾ ਅੰਤ ਨਹੀਂ ਪਾਇਆ। ਅਗਹੋਂ ਗਹਿਓ ਨਹੀਂ ਜਾਏ, ਜਿਹੜੀ ਚੀਜ਼ ਪਕੜ ਵਿੱਚ ਆਉਣੀ ਚਾਹੀਦੀ ਸੀ ਮਹਾਰਾਜ ਕਹਿੰਦੇ ਉਹ ਪਕੜ ਵਿੱਚ।